ਮਿਤੀ 31 24 ਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਹਸਪੀਟਲ ਸਿਵਲ ਹਸਪੀਟਲ ਮੋਗਾ ਤੋਂ ਕਿ ਇੱਕ ਲੜਕੀ ਦਾਖਲ ਹੋਈ ਹੈ ਬਾਗੇ ਪੁਰਾਣੇ ਇਲਾਕੇ ਦੀ ਤੇ ਉਸ ਦਾ ਬਿਆਨ ਦਰਜ ਕੀਤਾ ਗਿਆ ਬਿਆਨ ਦੇ ਉਹਦੇ ਜੋ ਦੱਸਿਆ ਉਹ ਤੋਂ ਲੱਗਿਆ ਵੀ ਇੱਕ ਗੈਂਗ ਰੇਪ ਦਾ ਮਾਮਲਾ ਹੈਗਾ ਜੋ ਉਹਨੇ ਦੱਸਿਆ ਉਸ ਚੋਂ ਨੇ ਜਿਸ ਬੰਦੇ ਦਾ ਨਾਮ ਲਿਆ ਸੀ ਅੱਜ ਐਸਐਚਓ ਸਾਹਿਬ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਹੈਗਾ ਇਹਦੇ ਕਰਕੇ ਪ੍ਰੈਸ ਕਾਨਫਰੰਸ ਦੱਸਿਆ ਗਿਆ ਹੈ ਕਿ ਉਹ ਲੜਕੀ ਪੀੜਤਾ ਹਜੇ ਦਾਖਲ ਹੈ ਹਸਪਤਾਲ ਦੇ ਵਿੱਚ ਤੇ ਜਿਹੜਾ ਦੋਸ਼ੀ ਹੈ ਇੱਕ ਦੋਸ਼ੀ ਅਸੀਂ ਕਰ ਲਿਆ ਹੈ ਗ੍ਰਿਫਤਾਰ ਤੇ ਜੇ ਬਾਕੀ ਦੋਸ਼ੀ ਜਿਹੜੇ ਹੋਣਗੇ ਜੇ ਤਫ਼ਤੀਸ਼ 'ਚ ਜੋ ਗੱਲ ਆਏਗੀ ਉਸ ਤੋਂ ਬਾਅਦ ਬਾਕੀ ਦੋਸ਼ੀ ਵੀ ਉਸੇ ਹਿਸਾਬ ਨਾਲ ਗ੍ਰਿਫਤਾਰ ਕੀਤੇ ਜਾਣਗੇ ਸਰ ਕਿੰਨੇ ਰੁਪਏ ਇਸ ਮਾਮਲੇ ਚ ਜੋ ਲੜਕੀ ਨੇ ਦੱਸਿਆ ਹੈ ਉਹਨੂੰ ਜਦੋਂ ਕਿਡਨਾਪ ਕੀਤਾ ਗਿਆ ਸੀ ਪਿੰਡ ਤੋਂ ਤਾਂ ਕਾਰ 'ਚ ਚਾਰ ਬੰਦੇ ਸੀਗੇ ਜਿਨ੍ਹਾਂ 'ਚੋਂ ਇੱਕ ਜਿਹੜਾ ਗ੍ਰਿਫਤਾਰ ਕੀਤਾ ਲਸ਼ਮਣ ਸਿੰਘ ਸੀਗਾ ਇਸਰ ਲੜਕੀ ਕਿੱਥੋਂ ਕਿੱਥੇ ਆ ਰਹੀ ਸੀਗੀ ਔਰ ਕਿੱਥੇ ਲੈ ਕੇ ਜਾਈ ਸੀਗੀ ਲੜਕੀ ਪਿੰਡ ਚ ਹੀ ਸੀਗੀ ਪਿੰਡ ਡਿਸਕਲੋਜ਼ ਕਰਨਾ ਠੀਕ ਨਹੀਂ ਹੋਏਗਾ ਇਸ ਤਰ ਇਸ ਤਫਤੀਸ਼ ਦੇ ਇਸ ਪਾਰਟ ਤੇ ਤੇ ਜਦੋਂ ਟਾਈਮ ਆਏਗਾ ਅਸੀਂ ਬਾਕੀ ਵੀ ਜਦੋਂ ਦੋਸ਼ੀ ਗ੍ਰਿਫਤਾਰ ਕਰ ਲਾਂਗੇ ਫਿਰ ਤੁਹਾਨੂੰ ਦੱਸਿਆ ਜਾਏਗਾ ਉਹਦੇ ਬਾਰੇ ਕਿਹੜੀ ਧਾਰਾ ਦਾ ਇਹ ਜਿਹੜਾ ਇਹ 376 ਡੀ 34 ਤਹਿਤ ਮੁਕੱਦਮਾ ਦਰਜ ਕੀਤਾ ਸੀਗਾ ਜੀ ਜਿਹੜਾ ਗੈਂਗ ਰੇਪ ਦੀ ਧਾਰਾ ਹੁੰਦੀ ਹੈ ਬਾਕੀ ਤਫਤੀਸ਼ ਚ ਜੋ ਗੱਲ ਆਏਗੀ ਉਸ ਅਨੁਸਾਰ ਕਾਰਵਾਈ ਕੀਤੀ ਜਾਏਗੀ ਹਜੇ ਦੋਸ਼ੀ ਦੀ ਵੀ ਇੰਟਰੋਗੇਸ਼ਨ ਹੋਣੀ ਹੈ ਕੱਲ ਨੂੰ ਇਹਨੂੰ ਪੇਸ਼ ਕਰਕੇ ਰਿਮਾਂਡ ਲਾਵਾਂਗੇ ਅਸੀਂ ਰੀਮਾਨ ਤੋਂ ਬਾਅਦ ਪੁੱਛਗਿਛ ਕਰਾਂਗੇ ਹਜੇ ਪੀੜਿਤਾ ਦਾ ਬਿਆਨ ਵੀ ਕਰਾਉਣਾ ਹੈ ਮੈਡੀਕਲ ਉਹਦਾ ਹੋ ਗਿਆ ਹੈਗਾ ਇਹਦਾ ਵੀ ਮੈਡੀਕਲ ਕਰਾਉਣਾ ਹੈ ਤੇ ਉਸ ਤੋਂ ਬਾਅਦ ਤਫ਼ਤੀਸ਼ 'ਚ ਜਿਵੇਂ ਜਿਵੇਂ ਅੱਗੇ ਗੱਲ ਚੱਲੇਗੀ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ ਸਰ ਕੁੜਮਰ ਵੀ ਹੋਈ ਸੀ ਕੁੜੀ ਨੂੰ ਪਤਾ ਲੱਗਿਆ ਉਹ ਦਾਖਲ ਜਿਹੜੀ ਹੋਈ ਸੀ ਉਹਦੇ ਕੋਈ ਸੱਟਾਂ ਲੱਗੀਆਂ ਨਹੀਂ ਐ ਐਮਐਲਆਰ 'ਚ ਸੱਟਾਂ ਹੈਗੀਆਂ ਨੇ ਜਿਹੜੀਆਂ ਕਿ ਕੋਈ ਗੰਭੀਰ ਸੱਟਾਂ ਨਹੀਂ ਹੈਗੀਆਂ ਤੇ ਪਰ ਮਤਲਬ ਸੱਟਾਂ ਹੈਗੀਆਂ ਸੀ ਲੜਕੀ ਦੇ